ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਆ, ਜਿੱਥੇ ਕਿ ਅ, ਪੰਜਵਾਂ ਤਖਤ ਸ਼੍ਰੋਮਣੀ ਪੰਥ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਦੀ ਅਗਵਾਈ ਦੇ ਵਿੱਚ ਮਹੱਲਾ ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਕੱਢਿਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਇਹ ਮਹੱਲਾ ਅ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੁੰਦਾ ਹੋਇਆ, ਜਿੱਥੇ ਕਿ ਗੱਤਕਾ ਦੇ ਜੋਹਰ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਵਿੱਚ ਦਿਖਾਏ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਬੁੱਢਾ ਦਲ ਛਿਆਨਵੇਂ ਕਰੋੜ ਦੇ ਮੁਖੀ ਅ, ਇੱਥੇ ਪਹੁੰਚ ਚੁੱਕੇ ਨੇ ਤੇ ਗੱਲਬਾਤ ਕਰਾਂਗੇ ਉਹਨਾਂ ਨਾਲ, ਕੀ ਕਹਿਣਾ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਸ਼ਾਲ ਮਹੱਲਾ ਜਿਹੜਾ ਗੁਰਦੁਆਰਾ ਭਵਾਨਗੜ੍ਹ ਸਾਹਿਬ ਛਾਉਣੀ ਬੁੱਢਾ ਦਲ ਤੋਂ ਆਰੰਭ ਹੋਏ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਉਹ ਮਹਾਨ ਯੋਧੇ ਸੂਰਮੇ ਸ਼ਹੀਦਾਂ ਨੂੰ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਆ, ਸੋ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਭਾਵੇਂ ਅੱਜ ਇੰਦਰ ਦੇਵਤਾ ਵੀ ਜਿਹੜਾ ਪੂਰਾ ਨਿਹਾਲ ਕਰ ਰਿਹਾ ਸੀ, ਪਰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਵੀ ਜਿਹੜਾ ਪੂਰਾ ਜਿਹੜਾ ਜਾਹੋ ਜਲਾਲ ਦੇ ਨਾਲ ਵਿਸ਼ਾਲ ਮਹੱਲਾ ਜਿਹੜਾ ਉਹ ਜਿੱਥੇ ਆਰੰਭ ਹੋ ਕੇ ਜਿੱਥੇ ਸਾਰੇ ਅਸਥਾਨਾਂ ਤੇ ਦਰਬਾਰ ਸਾਹਿਬ, ਫਤਿਹਗੜ੍ਹ ਸਾਹਿਬ, ਜੋਤੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਸਾਰੇ ਦਰਸ਼ਨ ਦਿਦਾਰੇ ਕਰਦੇ ਹੋਏ ਜਿਹੜਾ ਹੁਣ ਬਾਬਾ ਬੰਦਾ ਸਿੰਘ ਬਹਾਦਰ ਸਟੇਡੀਅਮ ਦੇ ਵਿੱਚ ਜਿਹੜੇ ਪਹੁੰਚ ਕੇ ਤੇ ਜਿਹੜੇ ਜੰਗਜੂ ਕਰਤੱਵ ਨੇ ਖਾਲਸੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਗਗਨ ਤਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਆਪ ਜੂਝਣ ਕੋ ਦਾਓ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰਗ ਨਮਸਕਾਰ ਤੇ ਅੰਗ। ਸੋ ਆਪਾਂ ਜੰਗਜੂ ਕਰਤੱਵ ਨੇ ਜਿਹੜੇ ਖਾਲਸੇ ਦੇ, ਜਿੱਥੇ ਘੋੜਸਵਾਰੀ ਦੇ ਜੌਹਰ ਵੀ ਆਪਾਂ ਆਨੰਦ ਮਾਣਨੇ ਨੇ। ਸਾਰੀਆਂ ਹੀ ਦੇਸ਼ ਵਿਦੇਸ਼ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੀ ਆਇਆਂ ਕਹਿੰਦਾ, ਧੰਨਵਾਦ ਬਹੁਤ ਬਹੁਤ। ਨਾਲ ਹੀ ਬੇਨਤੀ ਹੈ, ਦੇਖੋ ਕਿਵੇਂ ਜਾਹੋ ਜਲਾਲ ਹੈ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ, ਜਿਹੜਾ ਫਤਿਹਗੜ੍ਹ ਸਾਹਿਬ ਵਿਖੇ ਆਪਾਂ ਉਹ ਜੰਗਜੂ ਕਰਤੱਵ ਦੇ ਆਨੰਦ ਮਾਣ ਰਹੇ ਹਾਂ। ਨਾਲ ਹੀ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਣ, ਤਿਆਰ ਪਰ ਤਿਆਰ ਹੋਣ। ਨੌਜਵਾਨ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਆਦੀ ਨੇ, ਉਹ ਨਸ਼ਿਆਂ ਦਾ ਤਿਆਗ ਕਰਨ ਤੇ ਤਿਆਰ ਪਰ ਤਿਆਰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਇਹ ਜਿਹੜਾ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਗ ਜਾਵੇ ਨਿਹਾਲੋ ਜਾਵੇ।
ਜੇ ਜਗਾਰੇ ਜਾਵੇ ਸਿੰਘ ਸਾਹਿਬ ਬਾਬੇ ਬਲਵੀਰ ਸਿੰਘ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਹਾਂ, ਤੁਸੀਂ ਦੇਖ ਸਕਦੇ ਹੋ ਕਿ ਸਿੰਘ ਸਾਹਿਬ ਜਥੇਦਾਰ ਅ, ਗਿਆਨੀ ਅ, ਬਲਬੀਰ ਸਿੰਘ ਜੋ ਬੁੱਢਾ ਦਲ ਦੇ ਮੁਖੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਇੱਕ ਮਹੱਲਾ ਜਿਹੜਾ ਸਜਾ ਸਜਾਇਆ ਜਾਂਦਾ ਹੈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ। ਤੇ ਇਹ ਮਹੱਲਾ ਅ, ਜਿੱਥੇ ਗੁਰਦੁਆਰਾ ਅ, ਭਵਾਨਗੜ੍ਹ ਤੋਂ ਆਰੰਭ ਹੁੰਦਾ ਹੈ ਹੋਇਆ ਹੋਇਆ, ਜਿੱਥੇ ਠੰਡਾ ਬੁਰਜ, ਅ, ਫਤਿਹਗੜ੍ਹ ਸਾਹਿਬ, ਉਸ ਤੋਂ ਬਾਅਦ ਸ਼ੀਸ਼ਗੰਜ, ਛੇਵੀਂ ਪਾਤਸ਼ਾਹੀ ਗੁਰਦੁਆਰਾ ਪੜਾਅ ਵਾਲੇ ਪੜਾਅ ਹੁੰਦਾ ਹੋਇਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਨਤਮਸਤਕ ਹੋਣ ਉਪਰੰਤ ਜੰਗਜੂ ਕਰਤੱਵ ਅ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਦੇ ਵਿੱਚ ਦਿਖਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਅ, ਬੁੱਢਾ ਦਲ ਦੇ ਮੁਖੀ ਇਸ ਮਹੱਲੇ ਦੀ ਅਗਵਾਈ ਕਰ ਰਹੇ ਨੇ। ਅ, ਪੁਰਾਤਨ ਸਾਡੀਆਂ ਉਹ ਵਿਰਸੇ ਨੂੰ, ਸਾਡੇ ਉਹ ਸੱਭਿਅਤਾ ਦਾ ਤੇ ਸਾਡੇ ਇਤਿਹਾਸ ਨੂੰ ਦਰਸਾਉਂਦਾ ਹੈ ਮਹੱਲਾ ਹੈ। ਕੀ ਕੀ ਜੌਹਰ ਦਿਖਾਏ ਜਾਂਦੇ ਨੇ? ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਦੀ ਰੇਨ ਦੇਣ ਦੇ ਹੇਠ ਰਹਿੰਦੇ ਆ ਤੇ ਰਾਜਾ ਰਾਜ ਸਿੰਘ ਜੀ ਤੇ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਜਥੇ ਬੁੱਢਾ ਦਲ, ਸਾਰੀਆਂ ਜਥੇਬੰਦੀਆਂ ਮਹੱਲੇ ਕੱਢਦੇ ਇੱਥੇ ਗੁਰੂ ਮਹਾਰਾਜ ਦੀ ਯਾਦ ਦੇ ਵਿੱਚ ਬੱਚਿਆਂ ਦੀ ਜਿਹੜੀ ਨੀਹਾਂ ਦੇ ਵਿੱਚ ਚਿਣੇ ਸੀਗੇ, ਜਿਹੜੇ ਕਿੱਦਾਂ ਤੜਫਾ ਤੜਫਾ ਮਾਰੇ ਸੀ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਸਾਰੀ ਸੰਗਤ ਆਉਂਦੀ ਆ, ਦਰਸ਼ਨ ਮੇਲੇ ਕਰਨ, ਗੁਰੂ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਹਾਜ਼ਰੀ ਲਵਾਉਂਦੇ ਹੈਗੇ ਆ। ਅਸੀਂ ਇਹੀ ਕਵਾਂਗੇ ਵੀ ਜਿਹੜੇ ਵੀ ਅੱਜ ਕੱਲ੍ਹ ਦੇ ਵਿੱਚ ਬੱਚੇ ਬੱਚੀਆਂ ਜਿਹੜੇ ਗਲਤ ਕੰਮਾਂ ਦੇ ਵਿੱਚ ਜਾ ਰਹੀਆਂ ਨੇ, ਸੰਗਤਾਂ ਬੱਚੀਆਂ ਜਾ ਰਹੀਆਂ ਨੇ, ਉਹ ਬੱਚਿਆਂ ਨੂੰ ਬੇਨਤੀ ਹੈ ਸਾਡੀ ਵੀ ਤੁਸੀਂ ਇਸ ਰਸਤੇ ਸਰੋ ਬਾਣੀ ਦੇਖੋ। ਛੋਟੇ ਛੋਟੇ ਬੱਚਿਆਂ ਦਾ ਕਿੰਨੇ ਸੋਹਣੇ ਛੋਟੇ ਛੋਟੇ ਬੱਚੇ ਨੀਹਾਂ ਦੇ ਵਿੱਚ ਚਿਣਾਏ ਗਏ, ਉਹਨਾਂ ਤੋਂ ਕੋਈ ਆਪਾਂ ਸੇਧ ਲਈਏ, ਸੇਧ ਲਈਏ, ਸੇਧ ਲੈ ਕੇ ਆਪਾਂ ਉਹ ਰਸਤੇ ਤੇ ਤੁਰੀਏ। ਅੱਗੇ ਆਪਾਂ ਨੂੰ ਇੰਨਾ ਕੁ ਮਾਹੌਲ, ਇੰਨੀ ਕੁ ਚੀਜ਼ ਜਿੱਦਾਂ ਸਾਡੇ ਬੱਚਿਆਂ ਨਾਲ ਜ਼ੁਲਮ ਹੋਇਆ ਨਾ, ਇੱਦਾਂ ਇਸ ਤੋਂ ਅੱਗੇ ਹੋਣੇ ਆ। ਹਜੇ ਤੁਸੀਂ ਦੇਖਦੇ ਜਾਓ, ਹਜੇ ਕੁਛ ਨਹੀਂ, ਹਜੇ ਬਹੁਤ ਕੁਛ ਹੋਣਾ ਹੈ। ਤੇ ਆਪਾਂ ਕੋਣ ਹੁਣ ਤੋਂ ਹੀ ਆਪਾਂ ਉਸ ਚੀਜ਼ ਤੋਂ ਮੁੱਖ ਮੋੜ ਲਈਏ, ਆਪਾਂ ਬਾਣੀ ਬਾਣੇ ਨਾਲ ਜੁੜ ਜਾਈਏ, ਠੀਕ ਹੈ ਨਾ ਜੀ? ਬਾਣੀ ਬਾਣੇ ਨਾਲ ਜੁੜਨਾ ਚਾਹੀਦਾ। ਇੱਥੇ ਮਹਾਰਾਜ ਦੇ ਬੱਚਿਆਂ ਨੂੰ ਇਤਿਹਾਸ ਦੱਸੋ, ਜਿਹੜੇ ਪਿੰਡਾਂ ਦੇ ਵਿੱਚ ਆ, ਸ਼ਹਿਰਾਂ ਦੇ ਵਿੱਚ ਆ, ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਤਿਹਾਸ ਵੀ ਇਹ ਸਾਰੇ ਧਰਤੀ ਦਾ ਦਿਖਾਓ। ਬਾਕੀ ਸਾਡੇ ਬਾਬਾ ਜੀ ਦੱਸਣਗੇ। ਬਾਬਾ ਜੀ ਦੱਸੋ।
ਅ, ਬਾਣੀ ਤੇ ਬਾਣੇ ਦੇ ਧਾਰਨੀ ਹੋਈ ਹੈ ਉੱਥੇ ਅਸੀਂ ਸਿੰਘ ਸਾਹਿਬ ਨੇ, ਨਿਹੰਗ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ, ਕੀ ਕਹਿਣਾ ਉਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਕਹਿੰਦੇ ਨੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਚਾਰ ਵਾਹ ਹਜ਼ਾਰ।
ਇਹ ਲੱਖਾਂ ਕਰੋੜਾਂ ਜਿਹੜੇ ਪੁੱਤਰ ਨੇ, ਇਹ ਮੇਰੇ ਜਿਉਂਦੇ ਜੀ ਮੈਨੂੰ ਦਰਸ਼ਨ ਹੋਣ, ਇਹਨਾਂ ਦੇ ਖਾਲਸੇ ਪੰਥ ਦੇ ਦਰਸ਼ਨ ਹੋਣ, ਇਹਨਾਂ ਦੇ ਵਿੱਚੋਂ ਖਾਲਸਾ ਪ੍ਰਤੀਤ ਹੋਵੇ। ਇਹਨਾਂ ਪੁੱਤਰਾਂ ਦੇ ਵਾਸਤੇ ਉਹਨਾਂ ਨੇ ਆਪਣੇ ਚਾਰੇ ਪੁੱਤਰ ਸ਼ਹੀਦ ਕਰ ਦਿੱਤੇ, ਆਪਣਾ ਸਰਬੰਸ ਵਾਰ ਦਿੱਤਾ ਇਹਨਾਂ ਫੌਜਾਂ ਦੇ ਵਾਸਤੇ। ਇਹ ਜਾਹੋ ਜਲਾਲ ਅੱਜ ਜਿਹੜਾ ਵੇਖ ਰਹੇ ਹਾਂ ਆਪਾਂ, ਇਹ ਸਾਰਾ ਇਸੇ ਕਰਕੇ ਹੀ ਹੈ ਕਿਉਂਕਿ ਗੁਰੂ ਸਾਹਿਬ ਦਾ ਪ੍ਰਤਾਪ ਹੈ ਇਸ ਧਰਤੀ ਨੂੰ। ਇਸ ਧਰਤੀ ਤੇ ਜਿਹੜੇ ਵੀ ਜਾਹੋ ਜਲਾਲ ਇਸ ਤੇ ਵੇਖਣ ਡਏ ਆਪਾਂ, ਇਹ ਸਾਰੇ ਨਿਹੰਗ ਸਿੰਘਾਂ ਫੌਜਾਂ ਦੇ ਜਾਹੋ ਜਲਾਲ ਵੇਖਣ ਨੂੰ ਮਿਲਦੇ ਨੇ। ਜਿੱਥੇ ਵੀ ਜਾਣਾ ਹੈ ਆਪਾਂ, ਉੱਥੇ ਹੀ ਆਪਾਂ ਨੂੰ ਤਿਆਰ ਬਰ ਤਿਆਰ ਹੋ ਕੇ ਮੁਹੱਲਿਆਂ ਦੇ ਵਿੱਚ ਸ਼ਿਰਕਤ ਕਰਨੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਲਿਆਉਣਾ ਚਾਹੀਦਾ ਆ, ਆਪਣੇ ਨੌਜਵਾਨ ਪੀੜ੍ਹੀ ਨੂੰ ਸੇਧ ਦਿਖਾਉਣੀ ਚਾਹੀਦੀ ਹੈ ਕਿ ਖਾਲਸਾ ਪੰਥ ਕਿਸ ਤਰ੍ਹਾਂ ਮਜਲੂਮਾਂ ਦੀ ਰਾਖੀ ਲਈ ਤਿਆਰ ਹੋਇਆ ਹੈ ਤੇ ਕਿਸ ਤਰ੍ਹਾਂ ਅਸੀਂ ਇੱਥੇ ਜਾਹੋ ਜਲਾਲ ਆਪਾਂ ਦੇਖਣ ਨੂੰ ਮਿਲਦੇ ਨੇ, ਗੱਤਕੇ ਦੇ ਜੌਹਰ ਵੇਖਣ ਨੂੰ ਮਿਲਦੇ ਨੇ, ਘੋੜ ਸਵਾਰੀਆਂ ਦੇ ਹੁੰਦੇ ਨੇ, ਦੌੜ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਕਰਤੱਵ ਦਿਖਾਏ ਜਾਂਦੇ ਨੇ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਔਰ ਸਾਰਿਆਂ ਦਾ ਅਸੀਂ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ। ਆਪਣੇ ਬੱਚਿਆਂ ਨੂੰ ਇੱਥੇ ਲਿਆ ਕੇ ਦਿਖਾਇਆ ਕਰੋ ਸਰਹੰਦ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਸਾਡਾ ਵਿਰਸਾ ਕੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਰਧਾ ਬਰਸਾਤ ਉੱਤੇ ਭਾਰੀ ਪਈ ਹੈ, ਗੱਲਬਾਤ ਕਰਦੇ ਹਾਂ, ਕੀ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਹਾੜੇ ਦੇ ਮੌਕੇ ਦੇ ਉੱਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੇ ਲਸਾਨੀ ਸ਼ਹਾਦਤ ਜੋ ਅੱਜ ਤੋਂ ਤਿੰਨ ਸੌ ਸਵਾ ਤਿੰਨ ਸੌ ਸਾਲ ਪਹਿਲਾਂ ਹੋਈ, ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜੋ ਉਸ ਸਮੇਂ ਜਿਹੜਾ ਪੰਥ ਦੀ ਸਾਜਨਾ ਕੀਤੀ ਔਰ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਜੋ ਇੱਥੇ ਜਿਹੜਾ ਅਠਾਈ ਤਰੀਕ ਦੇ ਦਿਨ ਮਹੱਲਾ ਕੱਢਿਆ ਜਾ ਰਿਹਾ, ਮੈਂ ਸਮਝਦਾ ਬਹੁਤ ਹੀ ਸਮੁੱਚੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਬੜੇ ਜੋਸ਼ ਨਾਲ, ਬੜੇ ਉਤਸ਼ਾਹ ਨਾਲ, ਬੜੇ ਸਤਿਕਾਰ ਨਾਲ ਇਸ ਧਰਤੀ ਦੇ ਉੱਤੇ ਜਿੱਥੇ ਨਤਮਸਤਕ ਹੋ ਰਹੀਆਂ ਨੇ, ਉੱਥੇ ਅੱਜ ਆਪਣੇ ਜਿਹੜੇ ਪੁਰਾਤਨ ਵਿਰਸਾ ਜੋ ਨਿਹੰਗ ਸਿੰਘ ਜਥੇਬੰਦੀਆਂ ਇੱਥੇ ਸਾਰੀਆਂ ਇਕੱਤਰ ਹੋ ਕੇ ਇਸ ਮੌਕੇ ਇਸ ਗਰਾਊਂਡ ਦੇ ਵਿੱਚ ਮਾਤਾ ਗੁਜਰੀ ਇੰਜੀਨੀਅਰਿੰਗ ਕਾਲਜ ਦੇ ਵਿੱਚ, ਜਿਹੜਾ ਕਾਲਜ ਆ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ, ਇਹਦੇ ਗਰਾਊਂਡ ਦੇ ਵਿੱਚ ਸਾਰੇ ਕਰਤੱਵ ਨੇ ਜਿਹੜੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਚਾਹੇ ਘੋੜਿਆਂ ਦੀਆਂ ਦੌੜਾਂ ਨੇ, ਚਾਹੇ ਉਹ ਗੱਤਕਾ ਦੇ ਜੌਹਰ ਨੇ, ਹਰ ਤਰ੍ਹਾਂ ਦੇ ਜਿਹੜੇ ਜੌਹਰ ਇੱਥੇ ਦਿਖਾ ਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਉਸ ਪੁਰਾਤਨ ਇਤਿਹਾਸ ਨੂੰ ਦਰਸਾ ਰਹੀਆਂ ਨੇ। ਸੋ ਮੈਂ ਸਮਝਦਾ ਅੱਜ ਫੌਜਾਂ ਦੇ ਵਿੱਚ ਜਿੱਥੇ ਬੜਾ ਵੱਡਾ ਉਤਸ਼ਾਹ ਹੈ ਨਿਹੰਗ ਸਿੰਘ ਫੌਜਾਂ ਦੇ ਵਿੱਚ, ਉੱਥੇ ਸਮੁੱਚੀ ਸੰਗਤ ਦੇ ਵਿੱਚ ਵੀ ਬੜਾ ਸਤਿਕਾਰ ਔਰ ਸ਼ਰਧਾ ਲੈ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਇਸ ਧਰਤੀ ਦੇ ਉੱਤੇ ਪਹੁੰਚੇ। ਸੋ ਅਸੀਂ ਵੀ ਅੱਜ ਅੱਜ ਦੇ ਦਿਨ ਉੱਥੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ। ਉੱਥੇ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸਦਾ ਲਈ ਸਿੱਖ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਸੋ ਇਹ ਸਨ ਬਲਜੀਤ ਸਿੰਘ ਭੁੱਟਾ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਉਹ ਨਿਹੰਗ ਸਿੰਘ ਫੌਜਾਂ ਵੱਲੋਂ ਉਸ ਸਮੇਂ ਨੂੰ ਜਿਹੜਾ ਕਿ ਇਤਿਹਾਸ ਨੂੰ ਦਰਸਾਉਂਦੇ ਹੋਏ ਅੱਜ ਇਹ ਜਿਹੜਾ ਮਹੱਲਾ ਜਿਹੜਾ ਕੱਢਿਆ ਜਾਂਦਾ ਹਰ ਸਾਲ। ਸਾਹਿਬਜ਼ਾਦਿਆਂ ਨੇ ਜਿਹੜੀ ਕਿ ਆਪਣੀ ਸ਼ਹਾਦਤ ਦਿੱਤੀ ਸੀ, ਉਸ ਸ਼ਹਾਦਤ ਨੂੰ ਸਮਰਪਿਤ, ਜਿੱਥੇ ਕਿ ਸ਼੍ਰੋਮਣੀ ਪੰਥ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ ਵੱਲੋਂ ਹਰ ਸਾਲ ਇਹ ਮਹੱਲਾ ਸਜਾਇਆ ਜਾਂਦਾ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।